ਨਾਵ ਕਮਲ ਰਾਜਾ ਸਾਹਿਬ ਜੀ ਦੀ ਨਾਮ ਲੇਵਾ ਸੰਗਤ ਨੂੰ ਜੈ ਰਾਜਾ ਸਾਹਿਬ ਜੀ ਦੀ। ਮਜ਼ਾਰਾ ਨੌ ਆਬਾਦ ਰਸੋਖਾਨਾ ਵਿਖੇ ਪਚਾਸੀਵੀਂ ਬਰਸੀ ਪ੍ਰਬੰਧਕ ਕਮੇਟੀ, ਸਮੂਹ ਭਾਰਤੀ ਪ੍ਰਵਾਸੀ, ਗ੍ਰਾਮ ਪੰਚਾਇਤ ਅਤੇ ਸ਼ਰਧਾ ਭਾਵਨਾ ਨਾਲ ਜੁੜੇ ਹਰ ਇੱਕ ਸ਼ਰਧਾਲੂ ਵੱਲੋਂ ਰਾਜਾ ਸਾਹਿਬ ਜੀ ਦੇ ਦਰਬਾਰ ਤੇ ਆ ਕੇ ਆਪਣਾ ਸੀਸ ਝੁਕਾਇਆ ਜਾ ਰਿਹਾ ਹੈ ਤੇ ਆਪਣੀਆਂ ਪਹਿਲੀਆਂ ਪੂਰੀਆਂ ਹੋਈਆਂ ਮੰਨਤਾਂ ਲਈ ਸ਼ੁਕਰਾਨੇ ਕੀਤੇ ਜਾ ਰਹੇ ਹਨ ਅਤੇ ਆਪਣੀ ਜ਼ਿੰਦਗੀ ਦੇ ਨਵੇਂ ਪਹਿਲੂਆਂ ਲਈ ਰਾਜਾ ਸਾਹਿਬ ਜੀ ਦੇ ਦਰਬਾਰ ਤੇ ਹੋਰ ਮੰਨਤਾਂ ਮੰਗੀਆਂ ਜਾ ਰਹੀਆਂ ਹਨ। ਰਾਜਾ ਸਾਹਿਬ ਜੀ ਦੀ ਪਚਾਸੀਵੀਂ ਬਰਸੀ ਮੌਕੇ ਕਮੇਟੀ ਵੱਲੋਂ ਸੰਗਤਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਪਰੇਸ਼ਾਨੀ ਨਾ ਆਵੇ, ਇਸ ਲਈ ਤਿੰਨ ਸੌ ਤੋਂ ਵੱਧ ਸੀਸੀਟੀਵੀ ਕੈਮਰੇ ਹਰ ਇੱਕ ਪੁਆਇੰਟ ਤੇ ਲਾਏ ਗਏ ਹਨ ਤਾਂ ਕਿ ਹਰ ਇੱਕ ਆਉਣ ਜਾਣ ਵਾਲੇ ਤੇ ਪੈਨੀ ਨਜ਼ਰ ਰੱਖੀ ਜਾ ਸਕੇ। ਆਓ ਤੁਹਾਨੂੰ ਪ੍ਰਬੰਧਕਾਂ ਦੇ ਰੂਬਰੂ ਕਰਦੇ ਹਾਂ ਅਤੇ ਸੁਣਾਉਂਦੇ ਹਾਂ ਕਿ ਉਹ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਨੇ। ਜੈ ਰਾਜਾ ਸਾਹਿਬ ਜੀ ਦੀ।
ਧੰਨ ਧੰਨ ਹਜੂਰ ਸ਼੍ਰੀ ਨਾਵ ਕਮਲ ਰਾਜਾ ਸਾਹਿਬ ਜੀ ਦੀ ਪਚਾਸੀਵੀਂ ਬਰਸੀ ਜੇ ਸਾਰੀ ਸਾਧ ਸੰਗਤ ਜਿਹੜੀ ਮਨਾਉਣ ਜਾ ਰਹੀ ਹੈ। ਅੱਜ ਪਹਿਲਾ ਦਿਨ ਹੈ। ਅੱਜ ਬਾਰਾਂ ਵਜੇ ਦੇ ਕਰੀਬ ਸਾਡਾ ਜਿਹੜੀ ਹੈਗੀ ਸ਼ੋਭਾ ਯਾਤਰਾ ਮਹਾਰਾਜ ਜੀ ਦੀ ਹਜ- ਅਹ ਹਜ- ਹਜ਼ੂਰ ਹਜ਼ੂਰ ਸਾਹਿਬ ਦੀ, ਉਹ ਬਾਰਾਂ ਵਜੇ ਸ਼ੁਰੂ ਹੋਏਗੀ। ਇਸ ਤੋਂ ਬਾਅਦ ਜਿਹੜੀ ਪੂਰਾ ਨਗਰ ਕੀਰਤਨ ਪਿੰਡ ਦੇ ਵਿੱਚ ਮੇਨ ਦਰਵਾਜ਼ੇ ਦੇ ਵਿੱਚ ਜਾ ਕੇ ਸਾਡੀ ਸਟੇਜ ਲੱਗਦੀ ਹੁੰਦੀ ਹੈ ਔਰ ਉੱਥੇ ਘੱਟੋ ਘੱਟ ਤਿੰਨ ਚਾਰ ਘੰਟੇ ਦਾ ਸਾਡਾ ਪ੍ਰੋਗਰਾਮ ਔਰ ਸਟੇ ਹੁੰਦਾ, ਜਿੱਥੇ ਰਾਗੀ ਢਾਡੀ ਜਾਂ ਕਵੀਸ਼ਰੀ ਜਥੇ ਸਾਰੇ ਉੱਥੇ ਮਹਾਰਾਜ ਜੀ ਦਾ ਗੁਣਗਾਨ ਕਰਦੇ ਨੇ। ਉਸ ਉਪਰੰਤ ਫਿਰ ਤਕਰੀਬਨ ਛੇ ਵਜੇ ਦੇ ਕਰੀਬ ਜਿਹੜੀ ਹੈਗੀ ਆ ਸਾਡੀ ਸ਼ੋਭਾ ਯਾਤਰਾ ਜਿਹੜੀ ਹੈਗੀ ਮਹਾਰਾਜ ਜੀ ਦੀ, ਉਹ ਗੁਰੂ ਘਰ ਆ ਕੇ ਸਮਾਪਤ ਹੁੰਦੀ ਹੈ। ਔਰ ਇਸ ਤੋਂ ਉਪਰੰਤ ਅੱਠ ਵਜੇ ਦੇ ਕਰੀਬ ਜਿਹੜੇ ਸ਼- ਸ਼ਾਮ ਦੇ ਦੀਵਾਨ ਹਾਲ ਜਿਹੜੇ ਸਜ ਜਾਂਦੇ ਨੇ ਤੇ ਪੂਰਾ ਤਕਰੀਬਨ ਦੋ ਵਜੇ ਤੱਕ ਜਿਹੜਾ ਸਾਡਾ ਦੀਵਾਨ ਜਿਹੜਾ ਹੈਗਾ ਚੱਲਦਾ ਹੈਗਾ। ਇਸੇ ਤਰੀਕੇ ਨਾਲ ਦੂਸਰੇ ਦਿਨ ਵੀ ਸਵੇਰੇ ਦਸ ਵਜੇ ਤੋਂ ਸ਼ੁਰੂ ਹੋ ਕੇ ਰਾਤ ਦੇ ਦੋ ਵਜੇ ਤੱਕ ਚੱਲਦਾ ਹੈ। ਇਸੇ ਤਰੀਕੇ ਨਾਲ ਤੀਸਰੇ ਦਿਨ ਜਿਹੜਾ ਹੈਗਾ ਸਵੇਰੇ ਸ਼ੁਰੂ ਹੋ ਕੇ ਦੀਵਾਨ ਤੇ ਉਹ ਛੇ ਵਜੇ ਦੇ ਜਾਂ ਸੱਤ ਵਜੇ ਦੇ ਕਰੀਬ ਸਮਾਪਤ ਹੁੰਦਾ ਹੈ। ਸੋ ਮਹਾਰਾਜ ਜੀ ਦੀ ਪਚਾਸੀਵੀਂ ਬਰਸੀ ਦੇ ਉੱਤੇ ਲੱਖਾਂ ਹੀ ਸੰਗਤਾਂ ਨਤਮਸਤਕ ਹੁੰਦੀਆਂ ਨੇ। ਬੜੀ ਦੂਰੋਂ ਦੂਰੋਂ, ਦੇਸ਼ਾਂ ਵਿਦੇਸ਼ਾਂ ਚੋਂ, ਅਦਰ ਸਟੇਟ ਦੇ ਵਿੱਚੋਂ ਜਿਹੜੀਆਂ ਹੈਗੀਆਂ ਸੰਗਤਾਂ ਮਹਾਰਾਜ ਜੀ ਦੇ ਬਰਸੀ ਦੇ ਉੱਤੇ ਨਤਮਸਤਕ ਹੁੰਦੀਆਂ ਨੇ। ਸੋ ਮਹਾਰਾਜ ਨੇ ਇਸ ਸਮੇਂ ਅਹ, ਕਿਉਂਕਿ ਜਿਹੜੀਆਂ ਇਹ ਜਿਹੜਾ ਸਥਾਨ ਸੀ, ਪਹਿਲੋਂ ਹਜ਼ਾਰਾਂ ਦੇ ਵਿੱਚ ਲੋਕ ਆਉਂਦੇ ਸੀਗੇ, ਹੁਣ ਇਹਦੇ ਵਿੱਚ ਲੱਖਾਂ ਦੀ ਗਿਣਤੀ ਹੋ ਗਈ ਹੈ, ਜਿਹਦੇ ਕਰਕੇ ਜਿਹੜੇ ਸਾਡੇ ਪ੍ਰਬੰਧ ਜਿਹੜੇ ਥੋੜ੍ਹੇ ਆ ਛੋਟੇ ਹੋ ਸਕਦੇ ਨੇ। ਪਰ ਮਹਾਰਾਜ ਕਿਰਪਾ ਕਰਨ ਤੇ ਅਸੀਂ ਸਮੇਂ-ਸਮੇਂ ਦੇ ਨਾਲ ਜਿਹੜਾ ਮਹਾਰਾਜ ਜੀ ਦੀ ਸੰਗਤ ਦਾ ਸਤਿਕਾਰ ਅ, ਕਰਦੇ ਹੋਏ ਜਿੰਨੀਆਂ ਵੀ ਸਹੂਲਤਾਂ ਦੇ ਸਕਦੇ ਆ, ਉਨੇ ਹੀ ਪ੍ਰਬੰਧ ਕਰਨਾ ਅ, ਕਰਾਂਗੇ ਅਸੀਂ ਨੈਕਸਟ ਟਾਈਮ। ਸੋ ਮਹਾਰਾਜ ਜੀ ਨੇ ਇਸ ਸਾਲ ਕਿਰਪਾ ਕੀਤੀ ਆ, ਕਿਉਂਕਿ ਦੀਵਾਨ ਹਾਲ ਜਿਹੜਾ ਇੱਥੇ ਪਹਿਲੋਂ ਮਹਾਰਾਜ ਜੀ ਦੇ ਅ, ਅੰਦਰ ਲੱਗਦਾ ਸੀਗਾ, ਉਹ ਬਾਹਰ ਜਿਹੜਾ ਹੈਗਾ ਉਹ ਦੀਵਾਨ ਹਾਲ ਸਜ ਗਿਆ ਆ ਤੇ ਦੀਵਾਨ ਹਾਲ ਵਾਲੀ ਜਗ੍ਹਾ ਜਿਹੜੀ ਹੈਗੀ ਆ, ਉਹ ਅ, ਰਸੋ ਐਜ ਏ ਰਸੋਖਾਨਾ ਮਹਾਰਾਜ ਦੇ ਅ, ਖੋਲ ਦਿੱਤਾ ਗਿਆ ਹੈਗਾ, ਜਿੱਥੇ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੀ ਸੰਗਤ ਅ, ਲੰਗਰ ਛਕਦੀ ਆ। ਇਸ ਤੋਂ ਇਲਾਵਾ ਸਾਡੇ ਟਾਇਲਟਸ, ਰੈਸਟ ਰੂਮ ਦੇ ਜਿਹੜਾ ਬਹੁਤ ਵੱਡੀ ਜ਼ਰੂਰਤ ਸੀ, ਉਹ ਮਹਾਰਾਜ ਜੀ ਨੇ ਤਕਰੀਬਨ ਇੱਕ ਮਹੀਨੇ ਦੇ ਵਿੱਚ ਵਿੱਚ ਸਵਾ ਸੌ ਬੰਦੇ ਦੀ ਇੱਕ ਟਾਈਮ ਦੀ ਸਰਵਿਸ ਦੇ ਲਈ ਸਾਨੂੰ ਸ- ਅ, ਮਾ- ਸਾਡੀ ਕਮੇਟੀ ਨੇ ਟਾਇਲਟਸ ਬਣਾ ਕੇ ਦਿੱਤੀਆਂ ਸੰਗਤ ਦੀ ਸਹੂਲਤ ਵਾਸਤੇ। ਸੋ ਮਹਾਰਾਜ ਇਸ ਤਰੀਕੇ ਨਾਲ ਹੀ ਕਿਰਪਾ ਕਰਨ ਔਰ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਮਹਾਰਾਜ ਜੀ ਦਾ ਜਿਹੜਾ ਪਚਾਸੀਵਾਂ ਜਿਹੜੀ ਅ, ਅ, ਵਰਸੀ ਹੈ, ਉਸ ਦੇ ਸੰਬੰਧ ਵਿੱਚ ਤਕਰੀਬਨ ਸਾਰੇ ਲੋਕ ਮਹਾਰਾਜ ਜੀ ਦੇ ਨਤਮਸਤਕ ਹੋ ਕੇ, ਉਹਦੀ ਭਾਵਨਾ ਨਾਲ ਜੁੜ ਕੇ, ਰਾਜਾ ਸਾਹਿਬ ਜੀ ਦੇ ਨਾਲ ਜੁੜ ਕੇ ਆਪਣਾ ਜਿਹੜਾ ਇੱਥੇ ਸਮਾਂ ਬਤੀਤ ਕਰਨ। ਸੋ ਸਾਰਿਆਂ ਨੂੰ ਅ, ਜੈ ਰਾਜੇ ਦੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਕੁਝ ਗਲਤ ਲੋਕ ਵੀ ਆ ਜਾਂਦੇ ਨੇ ਜਾਂ ਜੇਬ ਕਤਰੇ ਬੜੇ ਆਉਂਦੇ ਨੇ, ਉਹਦੇ ਲਈ ਕੋਈ?
ਦੇਖੋ, ਇਹ ਜਿੱਦਾਂ ਕਹਿੰਦੇ ਹੁੰਦੇ ਨੇ ਵੀ ਅ, ਅ, ਭਗਵਾਨ ਜਿੱਥੇ ਹੁੰਦਾ, ਉਹ ਸ਼ੈਤਾਨ ਵੀ ਨਾਲੇ ਪੈਦਾ ਹੁੰਦੇ ਨੇ। ਇਹ ਚੀਜ਼ਾਂ ਸਮਾਜਿਕ ਕੁਰੀਤੀਆਂ ਤਾਂ ਹੈਗੀਆਂ ਹੀ ਆ, ਲੋਕ ਕਰਦੇ ਨੇ, ਪਰ ਸਾਡੇ ਕੋਲ ਆ ਬੜਾ ਵੱਡਾ ਕੰਟਰੋਲ ਰੂਮ ਹੈ। ਇਹਦੇ ਵਿੱਚ ਘੱਟੋ ਤਿੰਨ ਸੌ ਕੈਮਰਾ ਚੱਲ ਰਿਹਾ। ਕਿਤੇ ਵੀ ਸਨੈਚ ਹੁੰਦੀ ਹੈ ਤੇ ਸਾਡਾ ਜਿਹੜਾ ਆਪਰੇਟਰ ਹੈ ਮੁੰਡਾ, ਬਹੁਤ ਕਾਬਲ ਆਪਰੇਟਰ ਹੈ ਔਰ ਵਿਦਨ ਪੰਦਰਾਂ ਮਿੰਟ ਦੇ ਵਿੱਚ ਵਿੱਚ ਅਸੀਂ ਟ੍ਰੇਸ ਕਰਕੇ ਬੰਦਾ ਫੜ ਲਈਦਾ। ਔਰ ਮੈਕਸਿਮਮ ਅਸੀਂ ਘੱਟੋ ਘੱਟ ਵੀ ਕੋਈ ਵੀ ਐਸਾ ਜੇ ਕਿਸੇ ਨੇ ਸਨੈਚ ਕੀਤੀ ਆ, ਕਿਸੇ ਦਾ ਪਰਸ ਚੋਰੀ ਕੀਤਾ ਆ, ਤੇ ਉਹ ਮੇਰੇ ਖਿਆਲ ਪੰਦਰਾਂ ਮਿੰਟ ਤੋਂ ਅਹ, ਪਹਿਲੋਂ ਪਹਿਲੋਂ ਅਸੀਂ ਉਹਨੂੰ ਅਹ, ਮਤਲਬ ਫੜ ਲਈਦਾ, ਉਹਨੂੰ ਗ੍ਰਿਫਤਾਰ ਕਰ ਲਿਆ। ਜਿਸ ਤਰ੍ਹਾਂ ਕਹਿੰਦੇ ਹੁੰਦੇ ਵੀ ਜਿੱਥੇ ਭਗਵਾਨ ਹੈ, ਸ਼ੈਤਾਨ ਵੀ ਨਾਲ ਹੀ ਹੁੰਦਾ। ਸਮਾਜਿਕ ਬੁਰਾਈਆਂ ਦੇ ਤਹਿਤ ਜੇ ਅਮ, ਬਹੁਤ ਸਾਰੇ ਮਾੜੇ ਅਨਸਰ ਵੀ ਆਉਂਦੇ ਨੇ ਮਹਾਰਾਜ ਦੇ ਅਹ, ਘਰ ਦੇ ਅੰਦਰ, ਜਿਹੜੇ ਕਿ ਲੋਕਾਂ ਦੇ ਪਰਸ ਚੁਰਾਉਂਦੇ ਨੇ ਜਾਂ ਹੋਰ ਈਵਨ ਕਟਰ ਦੇ ਨਾਲ ਅਹ, ਜਿਹੜਾ ਸੋਨੇ ਦੀਆਂ ਬੰਗਾਂ ਵੀ ਕ- ਕੱਟ ਲੈਂਦੇ ਆ। ਪਰ ਅਸੀਂ ਉਹਦੇ ਵਾਸਤੇ ਮਹਾਰਾਜ ਜੀ ਨੇ ਬਹੁਤ ਪ੍ਰਬੰਧ ਅਹ, ਵਧੀਆ ਕਰਕੇ ਦਿੱਤਾ ਹੋਇਆ। ਸਾਡੇ ਕੋਲ ਤਕਰੀਬਨ ਤਿੰਨ ਸੌ ਦੇ ਕਰੀਬ ਕੈਮਰਾ ਸੀਸੀਟੀਵੀ, ਬਹੁਤ ਹਾਈ ਕੁਆਲਿਟੀ ਦੇ ਸੀਸੀਟੀਵੀ ਨੇ ਤੇ ਅਸੀਂ ਲਗਾਏ ਹੋਏ ਆ। ਸਾਡਾ ਜਿਹੜਾ ਆਪਰੇਟਰ ਹੈ, ਬਹੁਤ ਮਾਸਟਰ ਹੈ ਇਸ ਮਾਮਲੇ ਦੇ ਵਿੱਚ। ਉਹ ਵਿਦਨ ਪੰਦਰਾਂ ਮਿੰਟ ਅਸੀਂ ਉਸ ਚੋਰੀ ਨੂੰ ਟ੍ਰੇਸ ਕਰ ਲਈਦਾ ਹੈ।
ਪ੍ਰਧਾਨ ਜੀ, ਹੋਰ ਸੀਗਾ ਵੀ ਜਿੱਦਾਂ ਬੰਗਾ ਤੋਂ ਲੈ ਕੇ ਇੱਥੇ ਤੱਕ ਵੀ ਜਿਹੜੀਆਂ ਸੜਕਾਂ ਛੋਟੀਆਂ ਨੇ, ਸੰਗਤ ਨੂੰ ਕੋਈ ਹਦਾਇਤ ਦੇ ਦਿਓ ਵੀ ਲਾਈਨ 'ਚ ਵੜ ਕੇ, ਜਾਂ ਜਿੱਦਾਂ ਤੁਹਾਡੇ ਉੱਥੇ ਅਮ, ਸੇਵਾਦਾਰ ਬੈਠੇ ਨੇ, ਉਹਨਾਂ ਨੂੰ ਵੀ ਹਦਾਇਤ।
ਦੇਖੋ, ਜਿਹੜੀ ਟ੍ਰੈਫਿਕ ਦੀ ਪ੍ਰੋਬਲਮ ਹੈ, ਇਸ ਸਮੇਂ ਅਸੀਂ ਥੋੜ੍ਹਾ ਜਿਹਾ ਹੋਰ ਬਦਲਾਅ ਕੀਤਾ ਹੈ। ਜਿਹੜੀਆਂ ਸਾਡੀਆਂ, ਕਿਉਂਕਿ ਇੱਕ ਬਾਰਿਸ਼ਾਂ ਦਾ ਮੌਸਮ ਦਾ ਆਲਵੇਜ਼ ਜਿਹੜਾ ਮਹਾਰਾਜ ਦਾ ਜਿਹੜਾ ਦਿਵਸ ਵਰਸੀ ਆਉਂਦੀ ਆ, ਉਹ ਆਲਵੇਜ਼ ਬਰਸਾਤਾਂ ਦੇ ਮੌਸਮ ਵਿੱਚ ਹੀ ਆਉਂਦੀ ਆ ਤੇ ਕਦੇ ਨਾ ਕਿਤੇ ਜਾਂ ਪਹਿਲੋਂ ਮੀਂਹ ਪੈ ਜਾਂਦਾ ਜਾਂ ਬਾਅਦ ਆਪਣੇ ਅ, ਮੇਲੇ ਦੇ ਦੌਰਾਨ ਪੈ ਜਾਂਦਾ।
ਸਾਡੇ ਕੋਲ ਕੱਚੀਆਂ ਪਾਰਕਿੰਗਾਂ ਸੀਗੀਆਂ, ਪਰ ਅਸੀਂ ਘੱਟੋ ਘੱਟ ਦਸ ਦਸ ਏਕੜ ਰੱਖੇ ਹੋਏ ਸੀਗੇ ਪਾਰਕਿੰਗ ਵਾਸਤੇ, ਪਰ ਮੀਂਹ ਐਡਾ ਪੈ ਗਿਆ ਕਿ ਉਹਦੇ ਵਿੱਚ ਪਾਰਕ ਨਹੀਂ ਹੋ ਸਕੀ। ਪਰ ਇਸ ਤੋਂ ਇਲਾਵਾ ਅਸੀਂ ਬਦਲਵੇਂ ਪ੍ਰਬੰਧ ਪ੍ਰਬੰਧ ਰੱਖੇ ਹੋਏ ਆ, ਜਿੱਦਾਂ ਮੁਕੰਦਪੁਰ ਰੋਡ ਤੇ ਰਾਜਾ ਗਾਰਡਨ ਇੱਕ ਕਲੋਨੀ ਹੈ ਪੱਚੀ ਖੇਤਾਂ ਦੇ ਵਿੱਚ। ਅਸੀਂ ਮਤਲਬ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ ਵੀ ਉਸ ਜਿੰਨੀ ਵੀ ਸੰਗਤ ਆਉਂਦੀ ਹੈ, ਤੁਸੀਂ ਉਸ ਰਾਜਾ ਗਾਰਡਨ 'ਚ ਜਿਹੜੀ ਅਪਰਾ ਸਾਈਡ ਤੋਂ ਜਾਂ ਬੰਗਾ ਸਾਈਡ ਤੋਂ ਆਉਣੀ, ਉਹ ਰਾਜਾ ਗਾਰਡਨ 'ਚ ਪਹੁੰਚੇ। ਉੱਥੇ ਸਾਡੀਆਂ ਬੱਸਾਂ ਲੱਗੀਆਂ ਹੋਈਆਂ ਹੋਣਗੀਆਂ, ਜਿਹੜੀਆਂ ਕਿ ਬੱਸਾਂ ਰਾਹੀਂ ਜਿਹੜੀਆਂ ਕਿ ਮਹਾਰਾਜ ਦੇ ਦਰਬਾਰ ਤੱਕ ਸੰਗਤ ਨੂੰ ਲਿਆਉਣ ਦਾ ਸਾਡਾ ਪ੍ਰਬੰਧ ਹੋਏਗਾ। ਇਸੇ ਤਰੀਕੇ ਨਾਲ ਹੇੜੀਆਂ ਔੜ ਵਾਲੀ ਸਾਈਡ ਤੋਂ ਉਹ ਉੱਥੇ ਵੀ ਅਸੀਂ ਜਿੱਦਾਂ ਸਾਡੀ ਅਸੀਂ ਪਾਰਕਿੰਗ ਇੱਥੇ ਪੰਜ ਏਕੜਾਂ ਦੀ ਰੱਖੀ ਸੀ, ਪਰ ਉਹ ਮੀਂਹ ਪੈਣ ਕਰਕੇ ਖਰਾਬ ਹੋ ਗਈ ਤੇ ਅਸੀਂ ਹੇੜੀਆਂ ਸਕੂਲ ਦੇ ਵਿੱਚ ਪ੍ਰਬੰਧ ਕੀਤਾ ਹੋਇਆ, ਉੱਥੇ ਪੱਕੀ ਗਰਾਊਂਡ ਹੈਗੀ ਆ ਤੇ ਉਹ ਗੱਡੀਆਂ ਉੱਥੇ ਲਾਉਣ ਤੇ ਜਿਹੜੀ ਮਹਾਰਾਜ ਵੱਲੋਂ ਬੱਸ ਸਰਵਿਸ ਲੱਗੀ ਆ ਉਹਦੇ ਰਾਹੀਂ ਫਿਰ ਉਹ ਮਹਾਰਾਜ ਦਰਬਾਰ ਤੱਕ ਆਉਣਗੇ। ਇੱਕ ਅਸੀਂ ਮਹਾਰਾਜ ਦੀ ਸੰਗਤ ਨੂੰ ਇੱਕ ਬੇਨਤੀ ਕਰਾਂਗੇ ਕਿ ਮਹਾਰਾਜ ਨੂੰ ਪ੍ਰੇਮ ਕਰਨ ਵਾਲੇ ਤਾਂ ਬਹੁਤ ਹੈ, ਦੁਨੀਆ ਭਰ ਦੇ ਵਿੱਚ ਮਹਾਰਾਜ ਨੂੰ ਪ੍ਰੇਮ ਕਰਦੇ ਆ, ਤੇ ਮਤਲਬ ਜਿਹੜੀ ਸੰਗਤ ਹੈ ਉਹ ਰੋਡ ਦੇ ਉੱਤੇ ਅਗਰ ਉਹ ਨਹੀਂ ਲੰਗਰ ਲਾਣ ਦਾ ਲਾਣਾ ਵੀ ਹੋਵੇ ਤਾਂ ਉਹ ਟ੍ਰੈਫਿਕ ਬਲੌਕ ਨਾ ਕਰਨ। ਥੋੜ੍ਹਾ ਜਿਹਾ ਮੇਰੀ ਸਾਰਿਆਂ ਨੂੰ ਬੇਨਤੀ ਹੈ, ਕਿਉਂਕਿ ਜਦੋਂ ਟ੍ਰੈਫਿਕ ਬਲੌਕ ਹੋ ਜਾਂਦਾ ਤੇ ਘੱਟੋ ਘੱਟ ਇੱਕ ਸੰਗ ਜਿਹੜੀ ਦਸ ਮਿੰਟ ਦਾ ਰਸਤਾ ਸਾਡਾ, ਉਹਨੂੰ ਦੋ ਦੋ ਘੰਟਿਆਂ ਵਿੱਚ ਮਹਾਰਾਜ ਦੇ ਸੰਗਤ ਨੂੰ ਮਤਲਬ ਆਉਣ 'ਚ ਪ੍ਰੋਬਲਮ ਆਉਂਦੀ ਹੈ, ਦੋ ਦੋ ਘੰਟੇ ਲੱਗ ਜਾਂਦੇ ਆ। ਸੋ ਮੈਂ ਬੇਨਤੀ ਕਰਾਂਗਾ ਜਿੰਨੇ ਵੀ ਲੰਗਰ ਵਾਲੇ, ਛਬੀਲਾਂ ਵਾਲੇ, ਵੀ ਰੋਡ ਤਾਂ ਬਲੌਕ ਨਾ ਕਰਿਓ ਪਲੀਜ਼, ਆਪਣੀ ਜਗ੍ਹਾ ਉਹ ਉੱਥੇ ਲੈ ਲਓ ਜਿੱਥੇ ਤੁਸੀਂ ਕੰਫਰਟ ਕਰਕੇ ਮਤਲਬ ਜਿਹੜੀ ਇੱਕ ਵਹੀਕਲ ਨੂੰ ਖੜਾ ਕਰਕੇ ਜਿਹੜੀ ਸੰਗਤ ਨੂੰ ਤੁਸੀਂ ਖਾਣਾ ਖਵਾ ਸਕਦੇ ਆ ਜਾਂ ਤੁਸੀਂ ਪਾਣੀ ਪਿਲਾ ਸਕਦੇ ਆ। ਸੋ ਬੇਨਤੀ ਆ ਕਿ ਬਹੁਤ ਸਾਰੇ ਜਿੱਦਾਂ ਪਹਿਲੋਂ ਕਿਹਾ ਵੀ ਮਾੜੇ ਅਨਸਰ ਤਾਂ ਹਰ ਜਗ੍ਹਾ ਹੁੰਦੇ ਹੀ ਆ, ਤੇ ਕਿਉਂਕਿ ਬਹੁਤ ਵੱਡਾ ਸਥਾਨ ਹੈ ਮਹਾਰਾਜ ਜੀ ਦਾ, ਬੜੀ ਦੁਨੀਆ ਪ੍ਰੇਮ ਕਰਦੀ ਹੈ ਮਹਾਰਾਜ ਨੂੰ, ਤੇ ਸਾਰੀ ਸੰਗਤ ਨੂੰ ਬੇਨਤੀ ਕਰਾਂ ਕਿ ਕੁਝ ਬੰਦੇ ਜਿਹੜੇ ਐਸੇ ਮਾੜੇ ਅਨਸਰ ਹੁੰਦੇ ਆ, ਨਸ਼ਾ ਪੱਤਾ ਕਰਕੇ ਮਹਾਰਾਜ ਦਰਬਾਰ 'ਚ ਨਾ ਆਉਣ ਪਲੀਜ਼, ਕਿਉਂਕਿ ਪੁਲਿਸ ਪ੍ਰਸ਼ਾਸਨ ਹੈਗਾ ਸਾਡੇ ਕੋਲ। ਅਗਰ ਕੋਈ ਕਿਸੇ ਤਰੀਕੇ ਦੀ ਨਸ਼ਾ ਪੱਤਾ ਕਿਸੇ ਕੋਲੋਂ ਪਾਇਆ ਗਿਆ ਤਾਂ ਉਹਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਧੰਨਵਾਦ।
ਇਹਦਾ ਲੱਭਦੇ ਲੱਭਦੇ ਮੈਂ ਤੁਹਾਡਾ ਕਾਲਾ ਲਾਲ ਪਟਕਾ ਦੇ ਕੇ ਪਿੱਛੇ ਪਿੱਛੇ ਆ ਗਿਆ।
ਅੱਛਾ, ਮੈਂ ਇਹਨੂੰ ਤਾਂ ਆਪ
ਉਹ ਹਮੇ ਬਾਅਦ ਕਰ ਲੈਂਦੇ ਆ, ਉਹ ਕਰ ਲਈ ਅੰਦਰ, ਉਹ ਕਰ ਲਈ ਕਰ ਰਹੇ, ਆ ਜਾਓ। ਉੱਥੇ ਹੀ ਆ ਮੈਂ ਕਿਹਾ। ਹਾਂ ਹਾਂ, ਕੁਛ ਨਹੀਂ, ਕੁਛ ਨਹੀਂ, ਆਰਾਮ ਨਾਲ। ਨਹੀਂ ਨਹੀਂ, ਮਾਹੀ ਨਾ ਦੇ ਗਿਆ। ਆ ਜਾਓ। ਅਜੇ ਬਾਹਰ ਹੀ ਸ਼ਾਟ ਲੈਣੇ ਆ, ਅੰਦਰ ਲੱਗੇ ਆ ਕਰਨ।
ਕੋਈ ਨਹੀਂ, ਕੋਈ ਨਹੀਂ, ਰਾਜੇ ਨਾ ਪਏ ਮੱਥਾ ਟਿਕਾ ਲੈ।
ਹਾਂਜੀ।
ਤਕਰੀਬਨ ਤੀਹ ਦੇ ਕਰੀਬ। ਆ ਜਾਓ ਅੱਗੇ ਆ ਕੇ। ਅੱਜ ਦਾ ਬੱਚਿਆਂ ਦੇ ਲਈ ਆ। ਮਹਾਰਾਜ ਨੇ ਕਿਰਪਾ ਕੀਤੀ। ਬਾਅਦ 'ਚ ਕਰ ਤੇ ਉਧਰ ਹਰਾ ਆਹੀ ਇਤਨਾ ਹਰਾ ਜਿਹਾ ਹਰਾ। ਅੱਜ ਰਾਤ ਦਿਨ ਲਾਇਆ ਨਹੀਂ।
ਉਹ ਇੱਥੇ
ਚਲੋ ਚਲੋ, ਆ ਜਾਓ, ਆ ਜਾਓ। ਤਾਂ ਹੁਣ ਦੇਖਦੇ ਆ। ਮਹਾਰਾਜ ਦਾ ਹੀ ਹੈ, ਮਹਾਰਾਜ ਦੇ ਕਰਨ ਕਰਾਉਣ ਵਾਲੇ ਤਾਂ ਮਹਾਰਾਜ ਹੀ ਹੈ ਜੀ।
ਇਹ ਜਿਹੜੇ ਦਰਬਾਰ ਨੇ, ਮਹੰਤ ਪੂਰਨ ਦਾਸ ਜੀ ਮਹਾਰਾਜ ਜੀ ਦਾ ਹੈਗਾ, ਜਿਨ੍ਹਾਂ ਨੂੰ ਮਹਾਰਾਜ ਜੀ ਨੇ ਆਪਣੇ ਰਸੋਖਾਨੇ ਦੇ ਵਿੱਚ ਸੇਵਾ ਵਾਸਤੇ ਸਥਾਪਿਤ ਕੀਤਾ ਸੀ ਉਹਨਾਂ ਨੂੰ, ਔਰ ਇਹਨਾਂ ਨੇ ਬੜਾ ਲੰਬਾ ਸਮਾਂ ਮਹਾਰਾਜ ਦੇ ਰਸੋਖਾਨਾ ਚਲਵਾਇਆ। ਔਰ ਮੁੜ ਕੇ ਇਹਨਾਂ ਦੇ ਜਦੋਂ ਸਰੀਰਕ ਯਾਤਰਾ ਪੂਰੀ ਕਰਨ ਤੋਂ ਬਾਅਦ ਫਿਰ ਦਰਬਾਰ ਇਹਨਾਂ ਦਾ ਮਹਾਰਾਜ ਦਾ ਇੱਥੇ ਬਣ ਗਿਆ ਸੀਗਾ। ਪਰ ਹੁਣ ਚਾਲੀ ਪੰਤਾਲੀ ਸਾਲ ਹੋ ਗਏ ਸੀਗੇ ਦਰਬਾਰ ਬਣੇ ਨੂੰ, ਤੇ ਫਿਰ ਇਹਦੀ ਨਵੇਂ ਸਿਰੇ ਤੋਂ ਅਸੀਂ ਨਵੀਂ ਉਸਾਰੀ ਮਹਾਰਾਜ ਦੀ ਕਮੇਟੀ ਵੱਲੋਂ ਕੀਤੀ ਗਈ ਆ, ਔਰ ਇੱਕ ਬਹੁਤ ਹੀ ਸ਼ਾਨਦਾਰ ਕਲਾ ਦਾ ਇਹ ਜਿਹੜੀ ਹੈਗੀ ਆ ਉਸਾਰੀ ਹੋਊਗੀ, ਜਿਹਦੇ ਤੇ ਬੇਸ਼ੱਕ ਸਾਡਾ ਟਾਈਮ ਬਹੁਤ ਲੱਗ ਗਿਆ, ਪਰ ਇਹਦੇ ਵਿੱਚ ਕਲਾ ਹੀ ਇੰਨੀ ਹੈਗੀ ਆ ਇਸ ਦਰਬਾਰ ਨੂੰ ਬਣਾਉਣ ਦੇ ਲਈ ਤੇ ਸਾਨੂੰ ਸਮਾਂ ਲੱਗ ਸਕਦਾ ਹੈ। ਸੋ ਇਸ ਕਰਕੇ ਮਹਾਰਾਜ ਦੀ ਕਿਰਪਾ ਆ ਇਹ ਦਰਬਾਰ ਮਹੰਤ ਪੂਰਨ ਦਾਸ ਜੀ ਦਾ। ਅਸੀਂ ਬੇਨਤੀ ਕਰਾਂਗੇ ਜਿੰਨੀ ਜਲਦੀ ਹੋ ਸਕਦੇ ਇਹਨਾਂ ਨੂੰ ਪੂਰਨ ਕੀਤਾ ਜਾਵੇ, ਇਹਨਾਂ ਦੇ ਇਹਨਾਂ ਦੇ ਦਰਬਾਰ ਨੂੰ।
ਆਪ ਦੀਆਂ ਲਾਡਲੀ ਲਾਡਲੀਆਂ ਸੰਗਤਾਂ ਵੱਲੋਂ ਪਾਤਸ਼ਾਹ ਪਚਾਸਵੀਂ ਬਰਸੀ ਦੇ ਸੰਬੰਧ ਵਿੱਚ ਪਾਤਸ਼ਾਹ ਜੀ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਪਾਤਸ਼ਾਹ ਜੀ ਆਪ ਜੀ ਦੀਵਾਨ ਹਾਲ ਦੇ ਪਾਤਸ਼ਾਹ ਸੰਪੂਰਨਤਾ ਹੋਈ ਹੈ। ਪਾਤਸ਼ਾਹ ਜੀ ਆਪ ਜੀ ਨੇ ਕਿਰਪਾ ਕੀਤੀ, ਜਿਸ ਕਾ ਕਾਰ ਤੈਨੇ ਕੀ ਮਾਨਸ ਕਿਆ ਵਿਚਾਰਾਂ ਦੇ ਮਹਾਵਾਕ ਅਨੁਸਾਰ ਪਾਤਸ਼ਾਹ ਜੀ ਕਾਰ ਸੰਪੂਰਨ ਹੋਏ ਮਹਾਰਾਜ ਸੱਚਾ ਪਾਤਸ਼ਾਹ ਜੀ। ਇਸ ਵੇਲੇ ਇਹਨਾਂ ਖੁਸ਼ੀਆਂ ਨੂੰ ਪੂਰਾ ਪਾਤਸ਼ਾਹ ਆਪ ਜੀ ਛਕਣ ਵਾਸਤੇ ਦੇਗ ਹਾਜ਼ਰ ਆਪ ਜੀ ਕੋ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸਾਦ ਸਮੂਹ ਸੰਗਤ ਸਿੰਘ ਲੈ ਕੋ ਕਿਰਪਾ ਕਰਨੀ, ਚੜ੍ਹਦੀ ਕਲਾ ਕਰਨੀ, ਮਿਹਰਾਂ ਭਰਿਆ ਰੱਖਣਾ ਪਾਤਸ਼ਾਹ ਜੀ। ਆਪਣੀ ਸੰਗਤ ਤੇ ਮਿਹਰਾਂ ਭਰਿਆ ਰੱਖਣਾ ਪਾਤਸ਼ਾਹ ਜੀ, ਕਮੇਟੀ ਤੇ ਮਿਹਰਾਂ ਭਰਿਆ ਰੱਖਣਾ ਪਾਤਸ਼ਾਹ ਜੀ। ਜੋ ਜੀ ਆਵੇ ਸੋ ਰਾਜੀ ਹੋ ਕੇ ਜਾਵੇ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਬੋਲੇ ਸੋ ਨਿਹਾਲ। ਰਾਜਾ ਬਲੇ ਰਾਜਾ ਬਲੇ ਰਾਜਾ ਬਲੇ ਰਾਜਾ ਬਲੇ ਰਾਜਾ ਬਲੇ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਹੈਗੀ ਆ ਦੁਨੀਆ ਨਤਮਸਤਕ ਹੁੰਦੀ ਆ, ਆਪਣੀਆਂ ਆਸਾਂ ਮੁਰਾਦਾਂ ਦੇ ਨਾਲ ਇੱਥੇ ਮੁਰਾਦਾਂ ਮੰਗਦੀ ਆ ਤੇ ਮਹਾਰਾਜ ਉਹਨਾਂ ਦੇ ਮੁਰਾਦਾਂ ਆਸਾਂ ਪੂਰੀਆਂ ਕਰਦੇ ਨੇ। ਸੋ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ ਕਿ ਮਹਾਰਾਜ ਦੇ ਘਰ ਵਿੱਚ ਆ ਕੇ ਪ੍ਰੋਪਰ ਡਿਸਪਲਿਨ ਚ ਰਹਿਣਾ, ਗੁਰੂ ਮਰਿਆਦਾ ਦਾ ਖਿਆਲ ਰੱਖਣਾ, ਸਿਰ ਢੱਕ ਕੇ ਰੱਖਣਾ, ਕੋਈ ਵੀ ਨਸ਼ੀਲੀ ਚੀਜ਼ ਜਿਹੜੀ ਹੈਗੀ ਤੁਹਾਡੇ ਪਰਸਨਲ ਤੁਹਾਡੇ ਜਿਹੜੀਆਂ ਤੁਹਾਡੇ ਕੋਲ ਨਹੀਂ ਹੋਣੀ ਚਾਹੀਦੀ, ਕਿਉਂਕਿ ਮਹਾਰਾਜ ਦੇ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਿਰਾਜਮਾਨ ਨੇ ਤੇ ਰਾਜਾ ਸਾਹਿਬ ਮਹਾਰਾਜ ਦਾ ਜਿਹੜਾ ਮੇਨ ਸਥਾਨ ਹੈ।
ਕਰਕੇ ਹੀ ਫੋਨ ਕੀਤਾ। ਉਹਦੇ ਉਹਦੇ ਵਿੱਚ ਇੱਕ ਮਿੰਟ ਹੋਰ ਲਓ, ਮੈਨੂੰ ਇੱਦਾਂ ਲੱਗਦਾ ਕਿ ਉੱਥੇ ਸੋਲਾਂ ਦੇ ਸੋਲਾਂ ਜਾਂ ਤਾਂ ਉਹਦਾ ਸਵਿਚ ਨਵਾਂ ਹੋਰ ਲਾ ਦਿਓ, ਉਹ ਉੱਥੇ ਸਵਿਚ ਦੋ ਕਰ ਦਿਓ, ਉਹ ਉਹ ਉਹ- ਉਹ ਮੇਨ ਆ। ਹਾਂ ਹਾਂ, ਉਹਨੇ ਜਾਣ ਕੇ ਮੈਨੂੰ ਫਿਰ।
ਫੁੱਲ ਪਾਲਕੀ ਸਾਹਿਬ ਦੇ ਸਿੱਟੋ, ਉਹ ਮਾਤਾ ਜੀ, ਫੁੱਲ ਪਾਲਕੀ ਸਾਹਿਬ ਦੇ ਸਿੱਟੋ।
ਇੱਧਰ ਆਓ, ਆਜੋ ਆਜੋ, ਕੋਈ ਨਾ ਭਾਜੀ, ਆਜੋ ਭਾਜੀ, ਆਜੋ, ਕੋਈ ਨਹੀਂ, ਮੋਹਰੇ ਮੋਹਰੇ ਤੁਰੋ ਭਾਜੀ, ਫੜ ਕੇ ਥੋੜੋ ਕੋ ਮੋਹਰੇ ਤੁਰੋ, ਬੱਚੇ ਨੂੰ ਫੜਨਾ ਮੋਹਰ ਨੂੰ ਚਲੋ ਸਾਰੇ ਮੇਰੇ ਭਰਾ, ਰੋਕੋ ਨਾ, ਰੋਕਦੇ ਪਤਾ ਨਹੀਂ।
ਜਲਦੀ ਚਲੋ ਜੀ, ਚੱਲਦੇ ਚਲੋ, ਚੱਲਦੇ ਚਲੋ। ਉਹ ਸੰਗਤ ਜੀ, ਹੋ ਜਾਓ ਪਿੱਛੇ ਨੂੰ ਥੋੜਾ ਥੋੜਾ ਜੀ। ਭਾਜੀ, ਕਰਾਓ ਪਿੱਛੇ ਨੂੰ ਥੋੜਾ ਥੋੜਾ। ਸੰਗਤ ਜੀ, ਵੱਡੇ ਭਾਜੀ, ਵੱਡੇ ਭਾਈ, ਚੱਲ। ਚੱਲ ਕੇ ਚੱਲ ਉੱਥੇ ਸ਼ਾਟ ਲੈ ਲਓ, ਦਸ ਰੁਪਏ ਕਰ ਲਓ, ਸ਼ਾਟ ਲੈ ਲਓ, ਉਹਦੇ ਨਾਲ ਜਾਂਦੇ ਤੇ ਲੈ ਲਓ ਸ਼ਾਟ, ਤੁਰੇ ਜਾਂਦੇ ਲੈ ਲਓ।